ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸਵਾਗਤ ਤੁਹਾਡਾ ਮੇਰੇ YouTube channel Guru Kirpa boutique and vlogs ਵਿੱਚ। ਅੱਜ ਦੀ ਵੀਡੀਓ ਵਿੱਚ ਕਾਟਨ ਦੇ ਸੂਟ ਹੈ ਜੀ ਤੇ ਰਾਮਟੈਕਸ ਬ੍ਰਾਂਡ ਦੇ ਸੂਟ ਹੈ, ਲੈਸ਼ਾਂ ਵਾਲੇ ਸੂਟ ਹੈ, ਬਹੁਤ ਸੋਹਣੇ ਬੀਡਿੰਗ ਵਾਲੇ ਸੂਟ ਹੈ ਜੀ, ਡਿਜ਼ਾਈਨਰ ਸੂਟ ਹੈ ਪ੍ਰਿੰਟਡ ਤੇ ਕੰਟਰਾਸਟ ਬਹੁਤ ਸੋਹਣਾ ਹੈ ਜੀ। ਅਲੱਗ ਤੋਂ ਡਿਜ਼ਾਈਨਿੰਗ ਹੈ ਸਾਰੇ ਸੂਟਾਂ ਦੀ। ਜਿਹੜੇ ਰਾਮਟੈਕਸ ਦੇ ਸੂਟ ਹੁੰਦੇ ਆ, ਸਟੱਫ ਵੀ ਬਹੁਤ ਵਧੀਆ ਹੁੰਦਾ ਹੈ ਤੇ ਜਿਹੜਾ ਬਾਟਮ ਦਾ ਸਟੱਫ ਹੈ ਉਹ ਮਤਲਬ ਤਿੰਨ ਮੀਟਰ ਹੁੰਦਾ ਹੈ ਤੇ ਜਿਹੜੀ ਦੁਪੱਟਾ ਹੈ ਜੀ ਉਹ ਢਾਈ ਮੀਟਰ ਦਾ ਹੁੰਦਾ ਹੈ ਜੀ, ਫੁੱਲ ਦੁਪੱਟਾ ਸਾਈਜ਼ ਹੁੰਦਾ ਉਹਦਾ। ਠੀਕ ਹੈ ਜੀ, ਦਿਖਾਉਂਦੇ ਇਹਨਾਂ ਵਿੱਚੋਂ ਕੋਈ ਪਸੰਦ ਆਉਂਦਾ ਤੇ ਤੁਸੀਂ ਆਰਡਰ ਕਰਨਾ ਜੀ ਮੇਰੇ ਨੰਬਰ ਤੇ। ਮੇਰਾ ਨੰਬਰ ਹੈ ਜੀ ਨੌਂ ਅੱਠ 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 ਛੇ ਸੱਤ ਦੋ ਇੱਕ ਜ਼ੀਰੋ ਜ਼ੀਰੋ।
ना बनवाओ फिर।
ਠੀਕ ਹੈ। ਹਾਂਜੀ, ਪਰਪਲ ਕਲਰ ਤੇ ਪ੍ਰਿੰਟ ਬਹੁਤ ਸੋਹਣਾ ਹੈ ਜੀ।
ये तो फिर तो
ਪ੍ਰਿੰਟ ਬਹੁਤ ਹੀ ਵਧੀਆ ਪ੍ਰਿੰਟ ਹੈ, ਫਲਾਵਰਾਂ ਵਾਲਾ ਪ੍ਰਿੰਟ ਹੈ ਜੀ, ਸੈਲਫ ਪ੍ਰਿੰਟ ਦੇ ਵਿੱਚ ਸੂਟ ਹੈ। ਨੈਕ ਦੀ ਡਿਜ਼ਾਈਨਿੰਗ ਦੇਖੋ ਤੇ ਬੀਡਿੰਗ ਲੱਗੀ ਹੋਈ ਜੀ ਫਰੰਟ ਦੇ ਉੱਤੇ।
ये अपनी दुकान पे है उधर।
ਠੀਕ ਹੈ ਜੀ, ਇਹ ਦੇਖੋ ਇਹ ਡਿਜ਼ਾਈਨ ਹੈ ਤੇ ਇਹਦੇ ਨਾਲ ਜਿਹੜੀ ਬਾਟਮ ਹੈ ਜੀ ਨੀਚੇ ਨੀਚੇ ਬੀਡਿੰਗ ਲੱਗ ਕੇ ਡਿਜ਼ਾਈਨਿੰਗ ਕੀਤੀ ਹੋਈ ਹੈ ਜੀ। ਤੇ ਜਿਹੜੀ ਇਹ ਲੈਸ਼ ਲੱਗੀ ਹੋਈ ਹੈ ਜੀ, ਕਾਟਨ ਦੀ ਲੈਸ਼ ਹੈ, ਖਰਾਬ ਨਹੀਂ ਹੁੰਦੀ ਜੀ, ਡਾਈ ਹੋ ਕੇ ਇਹ ਲੈਸ਼ ਲੱਗਦੀ ਹੈ ਤੇ ਇਹਦੇ ਨਾਲ ਡਿਜ਼ਾਈਨ ਬਣਦਾ ਹੈ ਜੀ।
बोल के आया मैं अपनी एक उसको होगा तीन भेजेगा।
ਤੇ ਪਲੇਨ ਬਾਟਮ ਹੈ ਜੀ ਇਹਦੇ ਨਾਲ। ਠੀਕ ਹੈ ਜੀ, ਲਵੈਂਡਰ ਕਲਰ ਦੀ ਬਾਟਮ ਆ ਪਲੇਨ, ਬਹੁਤ ਹੀ ਵਧੀਆ ਤੇ ਤਿੰਨ ਮੀਟਰ ਦੀ ਬਾਟਮ ਹੈ ਜੀ।
ना आए।
ਕੰਟਰਾਸਟ ਬਹੁਤ ਸੋਹਣਾ ਹੈ ਜੀ। ਸ਼ਰਟ ਫਲਾਵਰਾਂ ਵਾਲੀ ਡਿਜ਼ਾਈਨਰ ਸ਼ਰਟ ਹੈ। ਨੈਕ ਦੀ ਡਿਜ਼ਾਈਨਿੰਗ ਦੇਖੋ ਬਹੁਤ ਸੋਹਣੀ ਬਣਾਈ ਹੋਈ ਹੈ ਜੀ ਤੇ ਕਲਰ ਵੀ ਬਹੁਤ ਸੋਹਣਾ ਹੈ ਜੀ। ਤੇ ਇਹਦੇ ਨਾਲ ਮਸ਼ਲੀਨ ਦਾ ਦੁਪੱਟਾ ਜੀ, ਬਹੁਤ ਸੋਹਣਾ ਡਿਜ਼ਾਈਨਰ ਦੁਪੱਟਾ। ਤੇ ਜਿਹੜਾ ਦੁਪੱਟੇ ਦਾ ਸਾਈਜ਼ ਹੁੰਦਾ ਉਹ ਢਾਈ ਮੀਟਰ ਹੁੰਦਾ, ਜਿਹੜਾ ਰਾਮਟੈਕਸ ਦੇ ਸੂਟ ਹੁੰਦੇ ਆ ਜੀ। ਜਿਵੇਂ ਸ਼ਰਟ ਦੇ ਵਿੱਚ ਕਲਰ ਹੈ ਜੀ, ਉਵੇਂ ਹੀ ਦੁਪੱਟੇ ਦੇ ਵਿੱਚ ਕਲਰ। ਤੇ ਫੋਰ ਸਾਈਡ ਏਦਾਂ ਲੈਸ਼ ਲੱਗੀ ਹੋਈ ਹੈ ਜੀ ਕਾਟਨ ਦੀ ਤੇ ਸੈਂਟਰ ਦੇ ਵਿੱਚ ਵੀ ਡਿਜ਼ਾਈਨਿੰਗ ਬਣੀ ਹੋਈ ਹੈ ਜੀ। ਬਹੁਤ ਸੋਹਣਾ ਸੂਟ ਹੈ ਜੀ। ਹਾਂਜੀ, ਕੀ ਡਿਜ਼ਾਈਨ ਹੈ ਜੀ, ਪ੍ਰਿੰਟ ਦਾ ਫਰਕ ਹੈ ਜੀ, ਡਿਜ਼ਾਈਨਿੰਗ ਤੇ ਬੀਡਿੰਗ ਲੱਗੀ ਹੋਈ ਹੈ ਜੀ ਇਹਦੇ ਉੱਤੇ ਵੀ। ਇਹਦਾ ਵੀ ਪ੍ਰਿੰਟ ਬਹੁਤ ਸੋਹਣਾ ਤੇ ਕਲਰ ਵੀ ਬਹੁਤ ਹੀ ਪਿਆਰਾ ਕਲਰ ਹੈ ਜੀ, ਫਲਾਵਰਾਂ ਦੇ ਵਿੱਚ ਕਲਰ ਹੈ ਸ਼ਰਟ ਦਾ। ਤੇ ਰਾਮਟੈਕਸ ਬ੍ਰਾਂਡ ਦੇ ਸੂਟ ਹੈ ਜਿਹੜੇ ਤੁਹਾਨੂੰ ਮੈਂ ਦਿਖਾ ਰਹੀ ਹਾਂ ਜੀ ਅੱਜ ਦੀ ਵੀਡੀਓ ਵਿੱਚ। ਇਹ ਦੇਖੋ ਬੀਡਿੰਗ ਲੱਗੀ ਹੋਈ ਹੈ ਘੇਰੇ ਤੇ ਤੇ ਨੀਚੇ ਲੈਸ਼ ਲੱਗੀ ਹੋਈ ਹੈ। ਤੇ ਤੁਸੀਂ ਬਾਜੂ ਤੇ ਵੀ ਇਦਾਂ ਬੀਡਿੰਗ ਲਗਾ ਕੇ ਤੇ ਲੈਸ਼ ਲਗਾ ਕੇ ਡਿਜ਼ਾਈਨਿੰਗ ਰੈਡੀ ਕਰਵਾ ਸਕਦੇ ਹੋ ਜੀ। ਪਲੇਨ ਬਾਟਮ ਹੈ ਜੀ ਇਹਦੇ ਨਾਲ, ਕਲਰ ਬਹੁਤ ਪਿਆਰਾ ਹੈ ਜੀ, ਪ੍ਰਿੰਟ ਬਹੁਤ ਹੀ ਵਧੀਆ ਤੇ ਪਲੇਨ ਬਾਟਮ ਹੈ ਜੀ ਇਹਦੇ ਨਾਲ। ਬਹੁਤ ਸੋਹਣੇ ਖਿੜਵੇਂ ਖਿੜਵੇਂ ਜੇ ਕਲਰ ਹੈ ਜੀ। ਤੇ ਜਿਹੜਾ ਰਾਮਟੈਕਸ ਦਾ ਸਟੱਫ ਹੁੰਦਾ ਇਹ ਖਰਾਬ ਨਹੀਂ ਜੀ ਹੁੰਦਾ, ਬਹੁਤ ਵਧੀਆ ਰਹਿੰਦਾ ਹੈ ਜੀ ਇਹ। ਤੇ ਮਸ਼ਲੀਨ ਦਾ ਦੁਪੱਟਾ ਹੈ ਜੀ, ਡਿਜ਼ਾਈਨਰ ਮਸ਼ਲੀਨ ਦਾ ਦੁਪੱਟਾ।
ਇਹਦਾ ਬੇਲਿੰਗ ਲਗਾ ਕੇ ਡਿਜ਼ਾਈਨਿੰਗ ਕੀਤੀ ਹੋਈ ਹੈ ਦੁਪੱਟੇ ਦੀ ਤੇ ਫੋਰ ਸਾਈਡ ਲੈਸ਼ ਹੈ ਜੀ ਦੁਪੱਟੇ ਤੇ ਲੱਗੀ ਹੋਈ। ਫਸਟ ਨੰਬਰ ਤੇ ਦਿਖਾਇਆ, ਉਹਦੇ ਵਿੱਚ ਹੀ ਕਲਰ ਹੈ ਜੀ ਇਹ। ਰਾਣੀ ਸ਼ੇਡ ਗਾਜਰੀ ਜਿਹਾ ਕਲਰ ਹੈ, ਬਹੁਤ ਸੋਹਣਾ। ਬੀਡਿੰਗ ਲੱਗੀ ਹੋਈ ਹੈ, ਨੈਕ ਦੀ ਡਿਜ਼ਾਈਨਿੰਗ ਬੀਡਿੰਗ ਲਗਾ ਕੇ ਫਰੰਟ ਦੀ ਡਿਜ਼ਾਈਨਿੰਗ ਤੇ ਨੀਚੇ ਘੇਰੇ ਦੀ ਡਿਜ਼ਾਈਨਿੰਗ ਹੈ ਜੀ ਬੀਡਿੰਗ ਲਗਾ ਕੇ। ਤੇ ਪਲੇਨ ਬਾਟਮ ਹੈ ਜੀ ਇਹਦੇ ਨਾਲ। ਤਿੰਨ ਮੀਟਰ ਦੀ ਬਾਟਮ ਹੁੰਦੀ ਹੈ ਜੀ ਜਿਹੜੇ ਰਾਮਟੈਕਸ ਦੇ ਸੂਟ ਹੁੰਦੇ ਆ, ਤੇ ਢਾਈ ਮੀਟਰ ਦਾ ਦੁਪੱਟਾ ਹੁੰਦਾ ਹੈ ਜੀ। ਇਹ ਵੀ ਕਲਰ ਬਹੁਤ ਸੋਹਣਾ ਹੈ ਜੀ।
ਦਾ ਫੋਨ ਆ ਰਿਹਾ ਮੇਰੇ ਕੋਲ ਤਿੰਨ ਚਾਰ
ਹਾਂਜੀ, ਡਿਜ਼ਾਈਨਰ ਦੁਪੱਟਾ ਹੈ ਜੀ, ਫੋਰ ਸਾਈਡ ਲੈਸ਼ ਲੱਗੀ ਹੋਈ ਹੈ ਤੇ ਸੈਂਟਰ ਦੇ ਵਿੱਚ ਵੀ ਡਿਜ਼ਾਈਨਿੰਗ ਬਣਾਈ ਹੋਈ ਹੈ ਜੀ ਦੁਪੱਟੇ ਦੀ।
ਮੈਂ ਇਸ ਟਾਈਮ ਤੇਰੇ ਘਰ ਵੀ ਗਿਆ ਅੰਦਰ ਨਹੀਂ ਗਿਆ, ਅੰਦਰ ਨਹੀਂ ਗਿਆ ਤੇਰੇ ਘਰ, ਮੈਂ ਆਵਾਜ਼ ਮਾਰੀ ਮਿਲਿਆ ਨਹੀਂ ਮੈਨੂੰ ਯਾਰ।
ਬਹੁਤ ਹੀ ਵਧੀਆ ਡਿਜ਼ਾਈਨਰ ਦੁਪੱਟਾ ਹੈ ਜੀ।
ਹਾਂ, ਮਿੰਟ ਰੁਕੀ।
ਹਾਂਜੀ, ਇਹ ਡਿਜ਼ਾਈਨ ਹੈ ਜੀ, ਵਰਕ ਕੀਤਾ ਹੋਇਆ ਤੇ ਬੀਡਿੰਗ ਵੀ ਲੱਗੀ ਹੋਈ ਹੈ। ਕਲਰ ਵੀ ਬਹੁਤ ਪਿਆਰਾ ਜੀ। ਇਹ ਵੀ ਰਾਮਟੈਕਸ ਬ੍ਰਾਂਡ ਦਾ ਸੂਟ ਹੈ ਜੀ।
ਹੈਲੋ, ਹਾਂ ਵਿਕਾਸ, ਮੈਂ ਨਾ ਕਾਨਫਰੰਸ ਤੇ ਲੈ ਰਿਹਾ, ਨਿਸ਼ੂ ਨੂੰ ਗੱਲ ਕਰ ਲੈ।
ਫਰੰਟ ਦੀ ਡਿਜ਼ਾਈਨਿੰਗ ਦੇਖੋ, ਛੋਟੀ ਬੁੱਟੀਆਂ ਪਾਈ ਹੋਈਆਂ ਜੀ ਸੈਂਟਰ ਦੇ ਵਿੱਚ ਤੇ ਪ੍ਰਿੰਟ ਵੀ ਬਹੁਤ ਵਧੀਆ
ਹੈਲੋ
ਤੇ ਨੀਚੇ ਘੇਰੇ ਤੇ ਵਰਕ ਕੀਤਾ ਹੋਇਆ ਜੀ, ਬੇਲ ਪਾਈ ਹੋਈ ਹੈ ਜੀ।
ਹੈਲੋ ਨਿਸ਼ੂ, ਗੱਲ ਕਰ ਵਿਕਾਸ ਨਾਲ।
ਕਲਰ ਬਹੁਤ ਸੋਹਣਾ ਹੈ। ਰਾਮਟੈਕਸ ਦਾ ਸੂਟ ਹੈ ਜੀ ਇਹ ਵੀ ਤੇ ਪਲੇਨ ਬਾਟਮ ਰਹੇਗੀ ਜੀ ਇਹਦੇ ਨਾਲ। ਠੀਕ ਹੈ ਜੀ, ਤੇ ਪਿਓਰ ਸ਼ਿਫੋਨ ਦਾ ਦੁਪੱਟਾ ਹੈ ਜੀ ਢਾਈ ਮੀਟਰ ਦਾ।
ਥੱਲੇ ਲਮਕੇ, ਥੱਲੇ ਲਮਕਣ ਦੀ।
ਹਾਂਜੀ, ਇੱਕ ਇਹ ਡਿਜ਼ਾਈਨ ਹੈ ਜੀ ਵੱਡੇ ਪ੍ਰਿੰਟ ਦੇ ਵਿੱਚ ਤੇ ਬੀਡਿੰਗ ਲੱਗੀ ਹੋਈ ਹੈ, ਡਿਜ਼ਾਈਨਿੰਗ ਬਣਾਈ ਹੋਈ ਹੈ ਜੀ ਨੈਕ ਦੇ ਉੱਤੇ।
ਐਂ ਕਰ, ਅੱਗੇ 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 ਕਰ, ਐਂ ਕਰ ਅੱਗੇ। ਹਾਂ, ਥੋੜਾ ਕਰ ਪਿੱਛੇ ਕਰ।
ਇਹ ਵੀ ਪ੍ਰਿੰਟ ਬਹੁਤ ਸੋਹਣਾ ਹੈ ਜੀ, ਕੰਟਰਾਸਟ ਦੇ ਵਿੱਚ ਹੈ ਜੀ ਇਹ ਵੀ ਸੂਟ ਤੇ ਨੀਚੇ ਘੇਰੇ ਤੇ ਬੀਡਿੰਗ ਲਗਾ ਕੇ ਡਿਜ਼ਾਈਨਿੰਗ ਰੈਡੀ ਕੀਤੀ ਹੋਈ ਹੈ ਜੀ।
चलो चलो, क्या लेने जाएगा वापस ना आवे।
ਮਸ਼ਲੀਨ ਦਾ ਦੁਪੱਟਾ ਹੈ ਜੀ ਡਿਜ਼ਾਈਨਰ, ਪ੍ਰਿੰਟ ਥੋੜਾ ਅਲੱਗ ਹੈ, ਤੁਹਾਨੂੰ ਪਹਿਲਾਂ ਵਿਖਾਇਆ, ਇਹ ਵੱਡੇ ਪ੍ਰਿੰਟ ਦੇ ਵਿੱਚ ਹੈ ਜੀ ਤੇ ਕਾਟਨ ਦੀ ਲੈਸ਼ ਲੱਗੀ ਹੋਈ ਹੈ ਜੀ ਫੋਰ ਸਾਈਡ।
इनको लपेट दिया डंडे पे।
ਢਾਈ ਮੀਟਰ ਦਾ ਦੁਪੱਟਾ ਹੈ ਜੀ। ਹੈ ਜੀ ਸੈਲਫ ਪ੍ਰਿੰਟ ਦੇ ਵਿੱਚ ਸੂਟ ਹੈ ਤੇ ਫਰੰਟ ਤੇ ਹੈਂਡ ਵਰਕ ਕੀਤਾ ਹੋਇਆ ਜੀ ਪ੍ਰਿੰਟ ਦੇ ਉੱਤੇ। ਇਹ ਸਾਰਾ ਟੋਟਲੀ ਹੈਂਡ ਵਰਕ ਹੈ ਜੀ। ਕਲਰ ਬਹੁਤ ਸੋਹਣਾ ਹੈ ਜੀ ਤੇ ਨੀਚੇ ਘੇਰੇ ਤੇ ਵੀ ਵਰਕ ਕੀਤਾ ਹੋਇਆ ਜੀ ਸਾਰਾ।
हाँ, अब तो ट्यूशन जा रहा है कि घर पे?
ਠੀਕ ਹੈ ਜੀ, ਇਧਰ ਇਹ ਬਾਜੂ ਦਾ ਪ੍ਰਿੰਟ ਆ ਗਿਆ ਜੀ ਤੇ ਪਲੇਨ ਬਾਟਮ ਹੈ ਜੀ ਇਹਦੇ ਨਾਲ, ਲਾਈਟ ਸੀ ਗ੍ਰੀਨ ਦੀ ਬਾਟਮ ਹੈ।
तेरे को कहाँ मिला ये?
ਇਹ ਵੀ ਡਿਜ਼ਾਈਨ ਬਹੁਤ ਸੋਹਣਾ ਹੈ ਜੀ। ਇਹ ਫਰੰਟ ਦੀ ਡਿਜ਼ਾਈਨਿੰਗ ਹੈ ਜੀ, ਐਵੇਂ ਹੀ ਬੈਕ ਦੀ ਡਿਜ਼ਾਈਨਿੰਗ ਹੈ ਜੀ। ਤੇ ਮਸ਼ਲੀਨ ਦਾ ਦੁਪੱਟਾ ਜੀ ਇਹਦੇ ਨਾਲ ਸੈਲਫ ਪ੍ਰਿੰਟ ਦੇ ਵਿੱਚ ਬਹੁਤ ਸੋਹਣਾ ਦੁਪੱਟਾ ਹੈ ਜੀ, ਬਿਲਕੁਲ ਸੌਫਟ ਵਾਲਾ ਮਸ਼ਲੀਨ ਦਾ ਦੁਪੱਟਾ।
डबल आएगा, डबल दुपट्टे वाला।
ਫੋਰ ਸਾਈਡ ਲੈਸ਼ ਲੱਗੀ ਹੋਈ ਹੈ। ਪ੍ਰਿੰਟ ਦੇਖੋ ਬਹੁਤ ਹੀ ਵਧੀਆ ਡਿਜੀਟਲ ਪ੍ਰਿੰਟ ਦੇ ਵਿੱਚ ਦੁਪੱਟਾ ਹੈ ਜੀ।
ਕੁੱਤੇ ਵੀ ਨਾ ਬੜੇ ਇੱਕ ਜੈਸੇ
ਕੰਮ ਕੀ ਕੰਮ
ਤੇ ਇੱਕ ਇਹਦੇ ਵਿੱਚ ਲਵੈਂਡਰ ਕਲਰ ਹੈ ਜੀ।
ਵੈਸੇ ਨਾਮ
ਡਿਜ਼ਾਈਨਿੰਗ ਸੇਮ ਰਹੇਗੀ ਜੀ, ਸਿਰਫ ਕਲਰ ਚੇਂਜ ਹੈ ਜੀ। ਇਹ ਵੀ ਕਲਰ ਬਹੁਤ ਪਿਆਰਾ ਹੈ ਜੀ। ਪਲੇਨ ਬਾਟਮ ਹੈ ਜੀ ਇਹਦੇ ਨਾਲ ਤਿੰਨ ਮੀਟਰ ਦੀ ਤੇ ਮਸ਼ਲੀਨ ਦਾ ਦੁਪੱਟਾ, ਬਹੁਤ ਸੋਹਣਾ ਡਿਜ਼ਾਈਨਰ ਦੁਪੱਟਾ ਹੈ ਜੀ ਮਸ਼ਲੀਨ ਦਾ। ਇਹ ਵੀ ਸੂਟ ਬਹੁਤ ਪਿਆਰੇ ਹੈ ਜੀ। ਡਿਜ਼ਾਈਨ ਦੇਖੋ ਦੁਪੱਟੇ ਦਾ, ਬਹੁਤ ਹੀ ਵਧੀਆ। ਹਾਂਜੀ, ਇੱਕ ਇਹ ਡਿਜ਼ਾਈਨ ਹੈ ਜੀ। ਫਰੰਟ ਤੇ ਵਰਕ ਤੇ ਪ੍ਰਿੰਟ ਬਹੁਤ ਸੋਹਣਾ ਹੈ ਜੀ ਤੇ ਬੀਡਿੰਗ ਲੱਗੀ ਹੋਈ ਜੀ ਫਰੰਟ ਦੇ ਉੱਤੇ। ਫਲਾਵਰਾਂ ਦੇ ਵਿੱਚ ਪ੍ਰਿੰਟ ਹੈ ਜੀ ਤੇ ਨੀਚੇ ਘੇਰੇ ਤੇ ਕਾਟਨ ਦੀ ਲੈਸ ਤੇ ਪੂਰਾ ਪ੍ਰਿੰਟ ਹੈ ਜੀ ਸੇਮ ਡਿਜ਼ਾਈਨ ਦੇ ਵਿੱਚ।
ये क्या है, पैसे गिरते गिरते कपड़े देखने लग गए।
ਤੇ ਇੱਧਰ ਇਹ ਪਲੇਨ ਬਾਟਮ ਹੈ ਜੀ ਇਹਦੇ ਨਾਲ। ਇਹ ਵੀ ਕਲਰ ਬਹੁਤ ਪਿਆਰਾ ਹੈ ਜੀ, ਡਿਜ਼ਾਈਨ ਵੀ ਬਹੁਤ ਸੋਹਣਾ ਹੈ ਜੀ, ਫਲਾਵਰਾਂ ਵਾਲਾ ਡਿਜ਼ਾਈਨ ਹੈ। ਇਹ ਫਰੰਟ ਤੇ ਡਿਜ਼ਾਈਨਿੰਗ ਹੈ ਜੀ
ठोकर ला के
ਦਸ
ਤੇ ਬੈਕ ਤੇ ਵੀ ਇਦਾਂ ਹੀ ਪ੍ਰਿੰਟ ਹੈ ਜੀ।
ठोकर ला के है ना,
ਚਾਰ ਪੰਜ ਦਸ ਤੇਰਾਂ ਚੌਦਾਂ
ठोकर ला के वाला गेम।
ਤੇ ਇਹਦੇ ਨਾਲ ਪਿਓਰ ਸ਼ਿਫੋਨ ਦਾ ਦੁਪੱਟਾ ਹੈ ਜੀ।
ਦੋ ਤਿੰਨ ਚਾਰ ਪੰਜ ਛੇ ਸੱਤ।
ਡਿਜੀਟਲ ਪ੍ਰਿੰਟ ਦੇ ਵਿੱਚ ਪਿਓਰ ਸ਼ਿਫੋਨ ਦਾ ਦੁਪੱਟਾ। ਇਹ ਵੀ ਸੂਟ ਬਹੁਤ ਪਿਆਰਾ ਹੈ ਜੀ।
ਚਲੋ ਠੀਕ ਹੈ ਵਿੱਕੀ ਭਈਆ।
ਉਹ ਜੀ
ਹਾਂਜੀ, ਲਾਈਟ ਪੀਚ ਕਲਰ, ਪ੍ਰਿੰਟ ਬਹੁਤ ਸੋਹਣਾ ਹੈ ਜੀ।
मुझे तो मेरे से कच्चा माती गई वो मुझे कच्चे
ਮੈਂ ਫੋਟੋ ਪਾਉਂਗਾ ਤੇਰੇ ਨੰਬਰ ਤੇ
ਬਰੀਕ ਪ੍ਰਿੰਟ ਹੈ ਜੀ ਫਲਾਵਰਾਂ ਵਾਲਾ ਤੇ ਸਟੋਨ ਵਰਕ ਲੱਗਿਆ ਹੋਇਆ ਜੀ ਪੂਰੇ ਫਰੰਟ ਦੇ ਉੱਤੇ। ਪੂਰੇ ਫਰੰਟ ਦੇ ਉੱਤੇ ਸਟੋਨ ਵਰਕ ਲੱਗਿਆ ਹੋਇਆ ਤੇ ਨੀਚੇ ਘੇਰੇ ਤੇ ਬਹੁਤ ਸੋਹਣਾ ਵਰਕ ਕੀਤਾ ਹੋਇਆ ਜੀ। ਟੋਟਲੀ ਹੈਂਡ ਵਰਕ ਕੀਤਾ ਹੋਇਆ ਜੀ ਇਹ ਸਾਰਾ। ਇਹ ਵੀ ਰਾਮਟੈਕਸ ਬ੍ਰਾਂਡ ਦਾ ਸੂਟ ਹੈ ਜੀ। ਕਲਰ ਬਹੁਤ ਪਿਆਰਾ ਹੈ ਜੀ, ਨਾ ਹੀ ਲਾਈਟ ਹੈ ਤੇ ਨਾ ਹੀ ਜ਼ਿਆਦਾ
क्या बैठना
ਉਧਰ ਬਸ ਨਾ ਉਹਦੀ
ਡਾਰਕ ਹੈ ਜੀ। ਬੈਕ ਤੇ ਵੀ ਇਦਾਂ ਹੀ ਪ੍ਰਿੰਟ ਹੈ ਜੀ
ਬਾਤ
ਤੇ ਬੈਕ ਤੇ ਵੀ ਇਦਾਂ ਹੀ ਪ੍ਰਿੰਟ ਹੈ
ਨਹੀਂ ਓਏ ਮਕਾਨ ਕਹਿ ਤੂੰ ਉਧਰ ਸੋਇਆ, ਉਹ ਉਧਰ ਸੋਇਆ।
ਤੇ ਤੇ ਇਹਦੇ ਨਾਲ ਪਲੇਨ ਬਾਟਮ ਹੈ ਜੀ।
ਲੈ ਉਹ ਆਪਣੀ ਕੱਲ ਅੱਜ ਜਾਏਗੀ, ਉਹਦੇ ਨਾਲ ਕਿਉਂ ਜਾਏਗੀ ਫਿਰ? ਜੇ ਜਾਣਾ ਇੰਜੋਏ ਕਰਨਾ।
ਪਲੇਨ ਬਾਟਮ ਹੈ ਜੀ ਇਹਦੇ ਨਾਲ ਤੇ ਮਸ਼ਲੀਨ ਦਾ ਦੁਪੱਟਾ ਬਹੁਤ ਸੋਹਣਾ ਡਿਜ਼ਾਈਨ
ਮੈਂ ਕਹਿੰਦਾ ਪੈਰ ਪਿੱਛੇ ਕਰ ਲੈ, ਮੈਂ ਤਾਂ ਚੱਦਰ ਸਿੱਧੀ ਕਰੀ ਪੇਟ ਤੇ ਨਹੀਂ ਯਾਰ ਪੰਡਤ ਹੋਸੇਗਾ।
और वो वीडियो बनाऊंगा यार,
ਨੀਕੋ ਤਾਂ ਪੰਦਰਾਂ ਮਿੰਟ ਆ ਕੇ ਪਹਿਲੇ ਡੰਡੇ ਵੇਚ ਆ ਗਏ ਨੇ।
ਤੇ ਇਹਦੇ ਨਾਲ ਮਸ਼ਲੀਨ ਦਾ ਦੁਪੱਟਾ ਹੈ ਜੀ।
डंडे है वीडियो बनाऊंगी।
ਵੀਡੀਓ ਤੂੰ ਡਾਂਸ ਕਰਨੀ।
ਫੋਰ ਸਾਈਡ ਕਾਟਨ ਦੀ ਲੈਸ਼ ਤੇ ਡਿਜ਼ਾਈਨਰ ਦੁਪੱਟਾ ਹੈ ਜੀ। ਬਹੁਤ ਸੋਹਣਾ ਬਾਰਡਰ ਬਣਿਆ ਹੋਇਆ ਜੀ ਦੁਪੱਟੇ ਦੇ ਫੋਰ ਸਾਈਡ ਤੇ ਸੈਂਟਰ ਦੇ ਵਿੱਚ ਜਿਵੇਂ ਸ਼ਰਟ ਦਾ ਡਿਜ਼ਾਈਨ ਹੈ, ਐਵੇਂ ਦਾ ਡਿਜ਼ਾਈਨ ਹੈ ਜੀ। ਮਸ਼ਲੀਨ ਦਾ ਦੁਪੱਟਾ ਹੈ ਜੀ।
ये भी रख
ਡਾਟਸ ਦੇ ਵਿੱਚ ਡਿਜ਼ਾਈਨ ਹੈ, ਫਰੰਟ ਤੇ ਵਰਕ ਤੇ ਬੀਡਿੰਗ ਲੱਗੀ ਹੋਈ ਹੈ ਜੀ
पैक करके घर पी लेंगे हैं घर।
ਤੇ ਨੀਚੇ ਘੇਰੇ ਤੇ ਵੀ ਵਰਕ ਕੀਤਾ ਹੋਇਆ ਜੀ। ਜਿੰਨੇ ਵੀ ਸੂਟ
ਕੱਲ ਤੇ ਚਾय ਬੰਦ ਕਰ ਦੇਣੀ ਆਪਾਂ ਨੇ, ਕਿਸੇ ਕੀ ਮੰਗਾਣੀ ਚਾय।
ਜਿੰਨੇ ਵੀ
क्यों किसी की नहीं मंगानी ना तो
ਇਹ ਵੀ ਪ੍ਰਿੰਟ ਬਹੁਤ ਸੋਹਣਾ ਤੇ ਕਲਰ ਵੀ
ਦੇਖ ਲਈ।
देख ली क्या कहूँ आके कि पियो पता नहीं तुमको।
ਬਹੁਤ ਪਿਆਰਾ ਹੈ ਜੀ। ਠੀਕ ਹੈ ਜੀ, ਰਾਮਟੈਕਸ ਬ੍ਰਾਂਡ ਦਾ ਸੂਟ ਹੈ, ਸੇਮ ਡਿਜ਼ਾਈਨ ਦੇ ਵਿੱਚ ਸੂਟ ਹੈ ਜੀ ਇਹ। ਤੇ ਇਹਦੇ ਨਾਲ ਪਿਓਰ ਸ਼ਿਫੋਨ ਦਾ ਦੁਪੱਟਾ ਹੈ ਜੀ। ਇਦਾਂ ਰੈਡੀ ਹੋਏਗਾ ਜੀ ਸੂਟ।
ਹਾਂਜੀ, ਬਲੂ ਕਲਰ
ਜਿਵੇਂ ਚਾਦਰ ਉਹ ਚਾਦਰ ਸੈਂਟਰ ਰੱਖੀ, ਇਹ ਸੈਂਟਰ ਸੈਂਟਰ ਲੈ ਸੈਂਟਰ ਲੈ ਉੱਤੇ
ਤੇ ਫਰੰਟ ਦੇ ਉੱਤੇ ਵਰਕ ਕੀਤਾ ਹੋਇਆ ਜੀ। ਸੈਲਫ ਪ੍ਰਿੰਟ ਦੇ ਵਿੱਚ ਸੂਟ ਹੈ ਜੀ ਇਹ। ਬੇਲ ਪਾਈ ਹੋਈ ਜੀ ਫਰੰਟ ਦੇ ਉੱਤੇ ਤੇ ਨੀਚੇ ਘੇਰੇ ਤੇ ਬਹੁਤ ਸੋਹਣਾ ਵਰਕ ਹੈ ਜੀ ਕੀਤਾ ਹੋਇਆ ਤੇ ਨੀਚੇ ਬੀਡਿੰਗ ਲੱਗੀ ਹੋਈ ਹੈ। ਠੀਕ ਹੈ ਜੀ। ਤੇ ਇਹਦੀ ਬਾਜੂ ਤੇ ਵਰਕ ਹੈ ਜੀ। ਪੂਰਾ ਸੂਟ ਹੈ ਜੀ ਇਹ ਸੇਮ ਪ੍ਰਿੰਟ ਦੇ ਵਿੱਚ। ਤੁਸੀਂ ਬਾਜੂ ਤੇ ਵੀ ਕਰਵਾ ਸਕਦੇ ਹੋ ਵਰਕ, ਉਹੀ ਬਾਟਮ ਤੇ ਕਰਵਾਉਣਾ ਬਾਟਮ ਤੇ ਵੀ ਹੋ ਜਾਏਗਾ ਜੀ।
ठीक है ना?
ਤੁਹਾਡੀ ਆਪਣੀ ਡਿਜ਼ਾਈਨਿੰਗ ਬਣਾਉਣ ਦੀ ਜੀ।
ਆ ਗਿਆ ਨੰਨਾ, ਆ ਗਿਆ ਨੰਨਾ।
ਤੇ ਇਹਦੇ ਨਾਲ ਪ੍ਰਿੰਟਡ ਮਸ਼ਲੀਨ ਦਾ ਦੁਪੱਟਾ ਹੈ ਜੀ। ਇਹ ਵੀ ਸੂਟ ਬਹੁਤ ਪਿਆਰਾ ਹੈ ਜੀ,
फिर हो गई।
ਪ੍ਰਿੰਟਡ ਮਸ਼ਲੀਨ ਦਾ ਦੁਪੱਟਾ,
दिल ने ये कहा है दिल से।
ਮਸ਼ਲੀਨ ਦਾ ਦੁਪੱਟਾ ਹੈ ਜੀ।
ਮੁਸਕਾਨ, ਤੇਰੀ ਤੀਸਰੀ ਹੈ ਕਿਆ?
ਫੋਰ ਸਾਈਡ ਕਾਟਨ ਦੀ ਲੈਸ਼।
ਦੂਸਰੀ ਹੈ, ਤੀਸਰੀ ਹੈ
ਮੇਰੀ ਪਰਚੀਆਂ ਅੱਗੇ ਪਈਆਂ ਦੂਸਰੀ।
यार होना नहीं है।
ਯਾਰ ਤੂੰ ਦੇਖ, ਮਿਸਤਰੀਆਂ ਦੀ ਚਿੱਟੇ ਵੀ ਛੋੜੀ ਹੋਣੀ
ਹਾਂਜੀ, ਇੱਕ ਇਹ ਪ੍ਰਿੰਟ ਹੈ ਜੀ, ਇਹ ਬਰੀਕ ਪ੍ਰਿੰਟ ਦੇ ਵਿੱਚ ਹੈ ਜੀ।
ਜੱਗੀ ਵੀ ਆਪਣੇ ਘਰ ਨਿਆਣੇ ਬਣ ਜਾਂਦੇ ਆ।
ਕਾਟਨ ਦਾ
ਹੈ ਹੀ ਨਿਆਣੇ, ਤੈਨੂੰ ਸਿਆਣਾ ਕਿੱਥੋਂ ਲੱਗਦਾ?
ਜਿੰਨੇ ਕਾਂਡ ਜੱਗੀ ਵੀ ਆ।
ਬਰੀਕ ਪ੍ਰਿੰਟ ਦੇ ਵਿੱਚ ਸੂਟ ਹੈ ਜੀ ਤੇ ਨੀਚੇ ਘੇਰੇ ਤੇ ਵਰਕ ਕੀਤਾ ਹੋਇਆ ਤੇ ਔਰਗੈਂਜ਼ਾ ਲੈਸ਼ ਲੱਗੀ ਹੋਈ ਹੈ ਜੀ ਵਰਕ ਵਾਲੀ।
ਟੇਬਲ ਬਣਾਉਣਾ ਤਾਂ
ਨਾ? ਨਾਪ ਤੇਰਾ ਨਹੀਂ ਨਾਪ।
ਇਹ ਵੀ ਕਲਰ ਬਹੁਤ ਪਿਆਰਾ ਹੈ ਜੀ, ਡਿਜ਼ਾਈਨ ਵੀ ਬਹੁਤ ਸੋਹਣਾ ਹੈ ਜੀ। ਰਾਮਟੈਕਸ ਬ੍ਰਾਂਡ ਦਾ ਸੂਟ ਹੈ।
ਪੈਂਟ ਸਵਾਣੀ ਹੈ, ਨਾਪ
ਸੋਚ ਜੱਗੀ ਵੀ ਇਹ ਦਰਜੀ ਨਹੀਂ ਹੈਗੇ ਜਨਾਨੀਆਂ ਆਪਣੇ ਆਪ ਚੁਣਦੇ ਬੰਦੇ।
ਠੀਕ ਹੈ ਜੀ,
ਤੂੰ ਕੀ ਕਰ ਲੈ, ਬਾਲ ਬਿਕ ਰਹੇ ਤੇਰੇ।
ਚਲੋ ਪਿਲਾਓ ਫਿਰ ਤੁਹਾਨੂੰ ਕਰਕੇ ਬਹੁਤ ਬਹੁਤ ਅੱਛਾ ਹੈ।
ਸੇਮ ਪ੍ਰਿੰਟ ਦੇ ਵਿੱਚ ਸੂਟ ਹੈ ਜੀ ਇਹ। ਬਾਟਮ ਦਾ ਪ੍ਰਿੰਟ ਵੀ ਇਦਾਂ ਦਾ ਹੀ ਸੇਮ ਹੈ ਜੀ।
ਬਹੁਤ ਅੱਛਾ, ਚੱਕ ਲੈ ਡੰਡੇ, ਕੋਈ ਗੱਲ ਨਹੀਂ, ਆਪਾਂ ਬਾਅਦ ਤੂੰ ਤੇਰੀ ਪਾਂਦਾ।
ਤੇ ਇਹਦੇ ਨਾਲ ਪਿਓਰ ਸ਼ਿਫੋਨ ਦਾ ਦੁਪੱਟਾ ਤੇ ਵਿਦ ਲੈਸ਼ ਲੱਗੀ ਹੋਈ ਦੁਪੱਟੇ ਦੇ ਉੱਤੇ।
ਧਿਆਨ ਰੱਖੀ, ਤੰਗ ਨਾ ਕਰੀ ਜੱਗੀ ਨੂੰ, ਤੈਨੂੰ ਕਹਿ
ਦੋ ਕਲਰ ਹੈ ਜੀ ਇਹਦੇ ਵਿੱਚ, ਇੱਕ ਗ੍ਰੇ ਕਲਰ ਹੈ, ਇਹ ਵੀ ਕਲਰ ਬਹੁਤ ਪਿਆਰਾ ਹੈ ਜੀ।
ਜਿਵੇਂ ਜੱਗੀ ਕਹਿੰਦਾ,
ਬਸ ਉਹ ਮਾਮਾ ਆਂਦਾ ਸੋਮਵਾਰ ਨੂੰ,
ਜਿਵੇਂ ਜੱਗੀ ਕਹਿੰਦਾ ਫਿਰ ਜੱਗੀ ਜਿਵੇਂ ਕਹਿੰਦਾ ਫਿਰ।
ਨਹੀਂ ਜਾ ਰਹਾ
ਇੱਕ ਇਹ ਕਲਰ ਹੈ ਜੀ।
ਸੋਮਵਾਰ ਦਸ ਤਰੀਕ ਹੈ।
ਹੂੰ ਤੇਰੀ ਗਲੀ ਛੋੜ ਕੇ।
ਹਾਂ,
ਡਿਜ਼ਾਈਨਿੰਗ ਸੇਮ ਰਹੇਗੀ ਜੀ,
ਕੱਲ ਵੀ ਬਣਵਾ ਦਿਆ
ਇੱਕ ਬੋਲਾ ਬਣਾ ਦੇ ਬਾਲ ਦੇ ਅੱਛਾ,
ਸਿਰਫ ਕਲਰ ਚੇਂਜ ਹੈ ਜੀ।
ਬੱਚੇ ਟੁਕੜੇ ਦੀ ਬਰਫ਼ ਪਈ ਤੇ ਬਣਾ ਕੇ ਬਾਹਰ।
ਤੇ ਪਿਓਰ ਸ਼ਿਫੋਨ ਦਾ ਦੁਪੱਟਾ ਹੈ ਇਦਾਂ ਦਾ, ਜਿਵੇਂ ਤੁਹਾਨੂੰ
ਹਾਏ।
ਸੋਮਵਾਰ ਦਸ ਤਰੀਕ ਹੈ, ਮਾਮਾ ਆਉਣ ਵਾਲਾ ਹੈ।
ਪੈਕਿੰਗ ਦੇ ਵਿੱਚ ਅਸੀਂ ਖੋਲ ਕੇ ਦਿਖਾ ਰਹੇ ਹਾਂ ਜੀ। ਇਦਾਂ ਫੋਰ ਸਾਈਡ ਲੈਸ਼ ਲੱਗੀ ਹੋਈ ਜੀ ਦੁਪੱਟੇ ਦੇ ਉੱਤੇ ਸੂਟ ਨਾਲ ਦੀ, ਤੇ ਢਾਈ ਮੀਟਰ ਦਾ ਖੁੱਲਾ ਡੁੱਲਾ ਦੁਪੱਟਾ ਹੈ ਜੀ।
ਕਦੋਂ ਆ ਰਿਹਾ
हाँ, नंबर ਪੈ ਗਿਆ ਨੰਬਰ ਹੱਥੇ ਪੈ ਗਿਆ ਮੁੰਡੇ।
ਯਾਰ? ਤੇ ਕਹਿ ਤੇਰਾਂ ਤਰੀਕ ਨੂੰ ਕਹਿੰਦਾ ਮੈਂ
ਬੋਲੀ ਨਾ।
ਹਾਂਜੀ, ਬਲੂ ਕਲਰ ਦੇ ਵਿੱਚ ਇਹ ਵੀ ਛੋਟੇ ਪ੍ਰਿੰਟ ਦੇ ਵਿੱਚ ਸੂਟ ਹੈ ਜੀ।
ਬੋਲੀ ਨਾ।
ਰਾਮਟੈਕਸ ਬ੍ਰਾਂਡ ਦਾ ਸੂਟ ਹੈ ਜੀ ਇਹ। ਇਹ ਵੀ ਪ੍ਰਿੰਟ ਬਹੁਤ ਪਿਆਰਾ ਹੈ ਜੀ ਤੇ ਨੀਚੇ ਘੇਰੇ ਤੇ ਵਰਕ ਕੀਤਾ ਹੋਇਆ ਜੀ, ਘੇਰੇ ਤੇ ਵਰਕ ਆਏਗਾ ਜੀ।
ਕੀ ਹੋਏ?
ਤੇ ਇਹਦੇ ਨਾਲ ਪਲੇਨ ਬਾਟਮ ਹੈ ਜੀ।
ਉਹਨੇ ਮੁੱਛ ਰੱਖੇ ਨੇ ਤੇਰੇ ਵਾਲੀ ਕਾਰ।
ਕੰਟਰਾਸਟ ਦੇ ਵਿੱਚ ਸੂਟ ਹੈ ਜੀ ਇਹ ਵੀ।
ਤੂੰ ਕਹਿੰਦਾ ਮੁੱਛ ਕਟਵਾ ਕੇ ਆਵੀਂ ਦੁਕਾਨ, ਮੁੰਡਾ ਬਣ ਕੇ ਆਵੀਂ ਬੈਚਲਰ।
ਬੱਚੀ ਦਾ ਕੁਛ ਨਹੀਂ ਹੈ।
ਤੇ ਇਹਦੇ ਨਾਲ ਪਿਓਰ ਸ਼ਿਫੋਨ ਦਾ ਦੁਪੱਟਾ ਹੈ ਜੀ।
क्या नाम है तुमका?
ਕੇ ਪੈ ਗਏ।
आ गया नन्ना, छा गया नन्ना।
ਕਾਟਨ ਦੀ ਲੈਸ਼ ਲੱਗੀ ਹੋਈ ਹੈ ਤੇ ਫੋਰ ਸਾਈਡ
ਫੋਨ ਕਰਕੇ ਪੁੱਛ ਕੇ ਬਾਈ ਆਪੇ ਸੂਟ ਕੰਮ।
ਮੇਰਾ ਪੁੱਤਰ ਗਿਆ ਸੱਤ ਦਾ ਦੇਤਾ ਬੈਂਕ।
ਪੱਟੀ ਲੱਗ ਕੇ ਡਿਜ਼ਾਈਨ ਬਣਾਇਆ ਹੋਇਆ ਜੀ ਸੂਟ ਨਾਲ ਵੀ।
फोन आ गया।
ਇਹਦਾ ਪੁੱਤਰ ਗਿਆ ਇਹਨੂੰ ਸੱਤ।
Ramtex ਬ੍ਰਾਂਡ ਦੇ ਸੂਟ ਹੈ ਜੀ ਤੇ ਡਿਜ਼ਾਈਨਰ ਸੂਟ ਹੈ, ਬਹੁਤ ਹੀ ਵਧੀਆ ਸਟੱਫ ਬਹੁਤ ਵਧੀਆ ਹੁੰਦਾ ਜੀ।
ਗੱਲ ਮੁੰਡੇ ਮੁੰਡੇ ਨਹੀਂ ਨਹੀਂ ਪੁਰਾਣੇ ਮੁੰਡੇ ਘਰ ਦੇ ਅਰੇ ਉਹ ਦੇਣੇ
ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਅਗਲੀ ਵੀਡੀਓ ਵਿੱਚ ਫਿਰ ਮਿਲਦੇ ਹਾਂ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ।
ਲਾਣੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਾਹ ਕਹਿੰਦੇ ਚਾਹ।